ਹਾਂਜੀ, ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਪੁਦੀਨੇ ਦੀ ਚਟਣੀ। ਉਹਦੇ ਲਈ ਆਪਾਂ ਨੇ ਪੁਦੀਨਾ ਲੈ ਲਿਆ, ਪਿਆਜ਼ ਲੈ ਲਏ, ਪੰਜ ਸੱਤ ਕਲੀਆਂ ਲਈਆਂ ਨੇ ਲਸਣ ਦੀ। ਆਪਾਂ ਇਕੱਠਾ ਹੀ ਸਾਰਾ ਸਮਾਨ ਪਾ ਲਾਂਗੇ ਕੁੰਡੀ ਸੋਟੇ ਦੇ ਵਿੱਚ। ਹਾਂਜੀ, ਸਮਾਨ ਆਪਾਂ ਨੇ ਸਾਰਾ ਪਾ ਲਿਆ। ਆਪਾਂ ਚਟਣੀ ਨੂੰ ਹੁਣ ਕੁੱਟਣਾ ਕਰਦੇ ਹਾਂ ਸ਼ੁਰੂ। ਪਹਿਲਾਂ ਤਾਂ ਸੋਚਿਆ ਸੀਗਾ ਜੀ ਗ੍ਰਾਈਂਡਰ 'ਚ ਬਣਾ ਲਈਏ, ਵੀ ਗਰਮੀ ਬਹੁਤ ਆ, ਪਰ ਫਿਰ ਜੀ ਗ੍ਰਾਈਂਡਰ ਦੀ ਜਿਹੜੀ ਚਟਣੀ ਆ ਉਨੀ ਵਧੀਆ ਖਾਣ ਦੇ ਵਿੱਚ ਵਧੀਆ ਨਹੀਂ ਲੱਗਦੀ ਹੈਗੀ। ਕੁੰਡੀ ਸੋਟੇ ਦੀ ਚਟਣੀ ਬਹੁਤ ਟੇਸਟੀ ਲੱਗਦੀ ਹੈ, ਜਿਹਦਾ ਅਲੱਗ ਹੀ ਸਵਾਦ ਹੁੰਦਾ ਜੀ। ਥੋੜ੍ਹਾ ਜਿਹਾ ਆਪਾਂ ਹਲੇ ਨਮਕ ਪਾ ਲੈਂਦੇ ਹਾਂ, ਮਿਰਚ ਅਤੇ ਚੀਨੀ ਆਪਾਂ ਬਾਅਦ ਦੇ ਵਿੱਚ ਪਾ ਲਾਂਗੇ। ਫਿਰ ਕਈ ਵਾਰ ਜੇ ਛਿੱਟਾ ਜਿਹਾ ਪੈ ਜਾਵੇ ਨਾ ਮਿਰਚ ਦਾ, ਕਈ ਵਾਰੀ ਅੱਖਾਂ 'ਚ ਪੈਣ ਦੇ ਵਿੱਚ ਰਹਿੰਦਾ। ਗਰਮੀਆਂ ਦੇ ਵਿੱਚ ਤਾਂ ਜੀ ਚਟਣੀ ਵਧੀਆ ਲੱਗਦੀ ਹੈ। ਰੋਟੀ ਖਾਂਦੇ ਫਿਰ ਨਾਲ ਥੋੜ੍ਹੀ ਜਿਹੀ ਲੈ ਲਓ। ਤੇ ਚਲੋ ਸ਼ਾਮ ਦਾ ਟਾਈਮ ਆ, ਥੋੜ੍ਹੀ ਜਿਹੀ ਕੁੱਟ ਲੈਂਦੇ ਹਾਂ, ਫਿਰ ਸਵੇਰੇ ਥੋੜ੍ਹੀ ਜਿਹੀ ਹੋਰ ਕੁੱਟ ਲਾਂਗੇ। ਆਪਾਂ ਦੂਏ ਤੀਏ ਦਿਨ ਹੀ ਕੁੱਟ ਲੈਂਦੇ ਹੁੰਦੇ ਹਾਂ ਜੀ, ਫਿਰ ਜ਼ਿਆਦਾ ਬੀਹੀ ਜਿਹੀ ਨਹੀਂ ਖਾਂਦੇ। ਜੇ ਤੁਸੀਂ ਇਹਦੇ ਵਿੱਚ ਕੋਈ ਖੀਰਾ ਵਗੈਰਾ ਪਾਉਣਾ ਤਾਂ ਉਹ ਚਟਣੀ ਨੂੰ ਕੁੱਟ ਕੇ ਆਪਾਂ ਬਾਅਦ ਦੇ ਵਿੱਚ ਮਿਕਸ ਕਰ ਸਕਦੇ ਹਾਂ। ਪਹਿਲਾਂ ਆਪਾਂ ਨੇ ਵੀਡੀਓ ਪਾਈਆਂ ਹੋਈਆਂ ਨੇ ਜੀ। ਮੂਲੀ ਨੂੰ, ਖੀਰੇ ਨੂੰ ਕੱਦੂਕਸ਼ ਕਰਕੇ ਚਟਣੀ ਕੁੱਟ ਕੇ ਆਪਾਂ ਬਾਅਦ ਦੇ ਵਿੱਚ ਉਹ ਮਿਕਸ ਕਰ ਸਕਦੇ ਹਾਂ। ਆਪਾਂ ਜੀ ਥੋੜ੍ਹਾ ਜਿਹਾ ਨਮਕ ਪਾ ਲੈਂਦੇ ਹਾਂ ਜੀ। ਆਪਾਂ ਨੇ ਥੋੜ੍ਹੀ ਜਿਹੀ ਚੀਨੀ ਪਾ ਲਈ ਜੀ, ਥੋੜ੍ਹਾ ਜਿਹਾ ਨਮਕ ਪਾ ਲਿਆ। ਜੇ ਤੁਸੀਂ ਇਹਦੇ ਵਿੱਚ ਹੋਰ ਕੋਈ ਕੱਚੀ ਅੰਬੀ ਦਾ ਕੋਈ ਪਾਉਣਾ ਚਾਹੁੰਦੇ ਹੋ ਜੀ ਟੁਕੜਾ, ਉਹ ਵੀ ਪਾ ਸਕਦੇ ਹੋ, ਪਰ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਬਣਾਉਂਦੇ ਹੁੰਦੇ ਹਾਂ। ਭਾਜੀ ਚਟਣੀ ਕੁੱਟ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਲਓ ਜੀ, ਚਟਣੀ ਆਪਣੀ ਕੁੱਟ ਕੇ ਤਿਆਰ ਆ। ਆਪਾਂ ਇੱਕ ਡੱਬੀ ਦੇ ਵਿੱਚ ਪਾ ਲਾਂਗੇ। ਲਓ ਜੀ, ਚਟਣੀ ਆਪਾਂ ਨੇ ਇੱਕ ਡੱਬੀ ਦੇ ਵਿੱਚ ਪਾ ਲਈ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।